ਸੰਗਰੂਰ ਪੁਲਿਸ ਨੂੰ ਮਿਲੀ ਇੱਕ ਵੱਡੀ ਸਫਲਤਾ। ਸੰਗਰੂਰ ਪੁਲਿਸ ਅੜਿੱਕੇ ਚੜਿਆ ਨਕਲੀ ਪੁਲਿਸ ਮੁਲਾਜ਼ਮ। ਇਸ ਦੌਰਾਨ ਪੁਲਿਸ ਵਾਲਾ ਬਣ ਕੇ ਲੋਕਾਂ ਨਾਲ ਮਾਰਦਾ ਸੀ ਠੱਗੀਆਂ। ਐਸਪੀ ਹੈੱਡਕੁਆਟਰ ਆਈਪੀਐਸ ਦਿਲਪ੍ਰੀਤ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਤਰਨਵੀਰ ਵਰਮਾ ਪੁੱਤਰ ਅਮਰਿੰਦਰ ਵਰਮਾ ਵਾਸੀ ਬੇਨੜਾ ਖਿਲਾਫ ਇੱਕ ਲੜਕੀ ਨੇ ਵਿਆਹ ਦਾ ਝਾਂਸਾ ਦੇ ਕੇ ਸਰੀਰਕ ਸ਼ੋਸ਼ਣ ਕਰਨ ਸੰਬੰਧੀ ਦਰਖਾਸਤ ਦਿੱਤੀ, ਜਿਸ ਪੜਤਾਲ ਸੰਗਰੂਰ ਪੁਲਿਸ ਵੱਲੋਂ ਕੀਤੀ ਜਾ ਰਹੀ ਸੀ। ਇਸ ਦਰਮਿਆਨ ਤਰਨਵੀਰ ਵਰਮਾ ਨੇ ਭਰਾ ਕਰਨਵੀਰ ਵਰਮਾ ਨੂੰ ਉਸ ਦੇ ਦੋਸਤ ਜਸਕਰਨ ਸਿੰਘ ਵਾਸੀ ਭੇਦਨੀ ਨੇ ਠੱਗ ਅੰਮ੍ਰਿਤਪਾਲ ਸਿੰਘ ਪੁੱਤਰ ਸੁਖਚੈਨ ਸਿੰਘ ਜੌਲੀਆਂ ਨਾਲ ਮਿਲਾਇਆ। ਠੱਗ ਅੰਮ੍ਰਿਤਪਾਲ ਨੇ ਆਪਣੇ ਫੇਸਬੁੱਕ ਤੇ ਇੰਸਟਾਗ੍ਰਾਮ ਉੱਪਰ ਆਪਣੀ ਪੁਲਿਸ ਦੀ ਵਰਦੀ ਅਤੇ ਪਿਸਤੌਲ ਨਾਲ ਫੋਟੋ ਪਾਈ ਹੋਈ ਸੀ। ਆਪਣੇ ਆਪ ਨੂੰ ਪੁਲਿਸ ਮੁਲਾਜ਼ਮ ਦੱਸਦਾ ਸੀ। ਕਰਨਵੀਰ ਵਰਮਾ ਨੂੰ ਕਿਹਾ ਕਿ ਉਸਦੇ ਭਰਾ ਨਾਲ ਖਿਲਾਫ ਚੱਲ ਰਹੀ ਦਰਖਾਸਤ ਉੱਤੇ ਉਸ ਨੂੰ ਬੰਦ ਕਰਵਾ ਦੇਵੇਗਾ ਅਤੇ ਉਸਦੇ ਭਰਾ ਖਿਲਾਫ ਕੋਈ ਕਾਰਵਾਈ ਨਹੀਂ ਹੋਣ ਦੇਵੇਗਾ। ਇਸ ਕੰਮ ਬਦਲੇ ਅੰਮ੍ਰਿਤਪਾਲ ਨੇ ਉਕਤ ਪੁਲਿਸ ਦੇ ਨਾਂ ਪਰ ਕਰਨਵੀਰ ਵਰਮਾ ਪਾਸੋਂ ਦੋ ਲੱਖ ਤੀਹ ਹਜ਼ਾਰ ਰੁਪਏ ਤੇ ਬੈਂਕ ਖਾਤੇ ਵਿੱਚ ਗੂਗਲ ਪੇ ਕਰਵਾਏ ਤੇ ਦੋ ਲੱਖ ਪੰਜਾਹ ਹਜ਼ਾਰ ਰੁਪਏ ਨਗਦ ਲੈ ਲਏ। ਇਸ ਤੋਂ ਇਲਾਵਾ ਹਾਈ ਕੋਰਟ ਦੇ ਵਕੀਲ ਦੇ ਨਾਂ ਤੇ ਠੱਗ ਅੰਮ੍ਰਿਤਪਾਲ ਨੇ ਦੋ ਲੱਖ ਰੁਪਏ ਹੋਰ ਲੈ ਲਏ। ਇਸ ਤਰ੍ਹਾਂ ਅੰਮ੍ਰਿਤਪਾਲ ਸਿੰਘ ਠੱਗ ਨੇ ਕੁੱਲ ਛੇ ਲੱਖ ਅੱਸੀ ਹਜ਼ਾਰ ਦੀ ਠੱਗੀ ਵਿੱਚ ਕੇ ਠੱਗੀ ਮਾਰੀ। ਇਸ ਦੌਰਾਨ ਪੁਲਿਸ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਸ ਤੋਂ ਇਲਾਵਾ ਤਰਨਵੀਰ ਵਰਮਾ ਖਿਲਾਫ ਬਲਾਤਕਾਰ ਦਾ ਪਰਚਾ ਮੁਕੱਦਮਾ ਰਜਿਸਟਰ ਹੋ ਗਿਆ ਤਾਂ ਕਰਨਵੀਰ ਵਰਮਾ ਨੇ ਠੱਗ ਅੰਮ੍ਰਿਤਪਾਲ ਦੇ ਖਿਲਾਫ ਪੁਲਿਸ ਦੇ ਨਾਂ ਪਰ ਪੈਸੇ ਲੈ ਕੇ ਠੱਗੀ ਮਾਰਨ ਸੰਬੰਧੀ ਦਰਖਾਸਤ ਦਿੱਤੀ, ਜਿਸ ਦੀ ਪੜਤਾਲ ਕਪਤਾਨ ਪੁਲਿਸ ਸਥਾਨਕ ਸੰਗਰੂਰ ਵੱਲੋਂ ਕਰਨ ਉਪਰੰਤ ਮੁਕੱਦਮਾ ਕਰਕੇ ਕੀਤਾ ਗਿਆ। ਇਸ ਦੌਰਾਨ ਕਾਨੂੰਨ ਮੁਤਾਬਕ ਅਲੱਗ-ਅਲੱਗ ਧਾਰਾਵਾਂ ਠੱਗ ਅੰਮ੍ਰਿਤਪਾਲ ਉੱਪਰ ਲਗਾ ਕੇ ਗ੍ਰਿਫਤਾਰੀ ਪਾਈ ਗਈ। ਇਸ ਤੋਂ ਇਲਾਵਾ ਜਾਣਕਾਰੀ ਦਿੰਦੇ ਅੰਮ੍ਰਿਤਪਾਲ ਠੱਗ ਖਿਲਾਫ ਅਵਤਾਰ ਸਿੰਘ ਪੁੱਤਰ ਗੰਡਾ ਸਿੰਘ ਵਾਸੀ ਸਾਹਿਬਜ਼ਾਦਾ ਜੁਝਾਰ ਨਗਰ ਅੰਮ੍ਰਿਤ ਜੁਝਾਰ ਨਗਰ ਸੰਗਰੂਰ ਵਾਸੀ ਸਾਂਝੀ ਨਵੀਂ ਫੋਰਚੂਨਰ ਲੈ ਕੇ ਉਸ ਪਾਸੋਂ ਨੌਂ ਲੱਖ ਰੁਪਏ ਦੀ ਆਰਸੀ ਰਮਨਦੀਪ ਸਿੰਘ ਵਾਸੀ ਜੌਲੀਆਂ ਦੇ ਨਾਮ ਕਰਵਾ ਕੇ ਠੱਗੀ ਮਾਰਨ ਸੰਬੰਧੀ ਮੁਕੱਦਮਾ ਦਰਜ ਕੀਤਾ ਗਿਆ। ਬੀਐਨਐਸ ਥਾਣਾ ਸੰਗਰੂਰ ਖਿਲਾਫ ਬਰਖਲਾਫ ਅੰਮ੍ਰਿਤਪਾਲ ਉਕਤ ਦਰਜ ਰਜਿਸਟਰ ਕੀਤਾ ਗਿਆ ਤੇ ਪੁਲਿਸ ਨੇ ਕਿਹਾ ਕਿ ਇਸ ਸੰਬੰਧੀ ਹੋਰ ਵੀ ਤਫਤੀਸ਼ ਕੀਤੀ ਜਾ ਰਹੀ ਹੈ ਤੇ ਆਉਣ ਵਾਲੇ ਸਮੇਂ ਵਿੱਚ ਖਾ ਕਾਫੀ ਖੁਲਾਸੇ ਹੋ ਸਕਦੇ ਹਨ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਕੀ ਨਾਮ ਹੈ? ਨਹੀਂ, ਕਦੋਂ ਤੋਂ ਕਰ ਰਹੇ ਸੀ ਇਹ ਕੰਮ ਤੁਸੀਂ? ਪੁਲਿਸ 'ਚ ਹੈਗੇ ਤੁਸੀਂ? ਹੈਂ? ਦੱਸ ਤਾਂ ਦੇ, ਪੁਲਿਸ 'ਚ ਹੈਗਾ ਸੀ?
ਉਹ ਬੋਲਤਾ ਪਿਆ।
ਸਰ, ਕਿਸ ਤਰ੍ਹਾਂ ਦਾ ਮਾਮਲਾ ਸੀ, ਕਿਸ ਤਰ੍ਹਾਂ ਠੱਗੀ ਮਾਰਦਾ ਸੀ, ਅਹ ਕਿਸ ਤਰ੍ਹਾਂ ਇਹਦੇ ਖੁਲਾਸਾ ਹੋਇਆ ਜੀ?
ਇਹਦੇ ਵਿੱਚ ਜੀ ਅੰਮ੍ਰਿਤਪਾਲ ਨਾਂ ਦਾ ਨੌਜਵਾਨ ਆ ਅਤੇ ਇਹਦਾ ਬੇਸਿਕਲੀ ਮੋਡਸ ਆਪਰੈਂਡੀ ਇਹ ਸੀ ਵੀ ਇਹ ਆ ਕੇ ਪੁਲਿਸ ਵਾਲਿਆਂ ਨਾਲ ਫੋਟੋਆਂ ਖਿਚਾਉਂਦਾ ਸੀ, ਉਹਨਾਂ ਨੂੰ ਗੁਲਦਸਤਾ ਦੇ ਕੇ ਕਰਕੇ ਉਸ ਤੋਂ ਬਾਅਦ ਪੁਲਿਸ ਵਾਲਿਆਂ ਤੋਂ ਦੇ ਨਾਂ 'ਤੇ ਠੱਗੀ ਮਾਰਨੀ, ਉਹਨਾਂ ਤੋਂ ਆਮ ਬੰਦਿਆਂ ਤੋਂ ਨਜਾਇਜ਼ ਫੇਵਰ ਲੈਣੇ। ਇਹ ਜਦੋਂ ਗੱਲ ਜੀ ਸਾਡੇ ਸਾਹਮਣੇ ਆਈ, ਇੱਕ ਜਿਹੜਾ ਮਾਮਲਾ ਸੀ ਛੇ ਲੱਖ ਅੱਸੀ ਹਜ਼ਾਰ ਰੁਪਏ ਦਾ, ਇੱਕ ਇਨਕੁਆਇਰੀ ਚੱਲ ਰਹੀ ਸੀ ਸਾਡੇ ਡੀ ਐਸ ਪੀ ਸਾਹਿਬ ਕੋਲ, ਉਹਨਾਂ ਦੇ ਨਾਂ 'ਤੇ ਇਹਨੇ ਛੇ ਲੱਖ ਅੱਸੀ ਹਜ਼ਾਰ ਰੁਪਏ ਦੀ ਠੱਗੀ ਮਾਰੀ। ਉਹ ਬੰਦੇ ਸਾਡੇ ਕੋਲ ਆਏ, ਜਿਹਦੇ ਉੱਤੇ ਆਪਾਂ ਮੁਕੱਦਮਾ ਨੰਬਰ ਚੁਰਾਸੀ ਦਰਜ ਕੀਤਾ। ਫਿਰ ਜਦੋਂ ਆਪਾਂ ਹੋਰ ਘੋਖ ਕੀਤੀ ਇਸ ਗੱਲ ਦੀ ਤਾਂ ਸਾਨੂੰ ਪਤਾ ਲੱਗਾ ਇਹਦੇ ਖਿਲਾਫ ਇੱਕ ਹੋਰ ਪੜਤਾਲ ਚੱਲ ਰਹੀ ਹੈ ਆਲਰੇਡੀ ਡੀ ਐਸ ਪੀ ਸਾਹਿਬ ਕੋਲ ਆਪਣੀ। ਉਹਦੇ ਉੱਤੇ ਆਪਾਂ ਇੱਕ ਹੋਰ ਮੁਕੱਦਮਾ, ਮੁਕੱਦਮਾ ਨੰਬਰ ਇੱਕ ਸੌ ਦੋ, ਉਹ ਵੀ ਠੱਗੀ ਦਾ ਚਾਰ ਸੌ ਵੀਹ ਦਾ ਦਰਜ ਕੀਤਾ ਗਿਆ। ਅਤੇ ਮੇਰੀ ਇਹੀ ਅਪੀਲ ਹੈ ਸਾਰੇ ਸੰਗਰੂਰ ਵਾਸੀਆਂ ਨੂੰ ਵੀ ਅਮੂਮਨ ਕਾਫੀ ਬੰਦੇ ਸਾਡੇ ਨਾਲ ਆ ਕੇ ਫੋਟੋਆਂ ਖਿਚਾ ਜਾਂਦੇ ਆ। ਸਾਡੀ ਪਬਲਿਕ ਡੀਲਿੰਗ ਪੁਲਿਸ ਨੂੰ ਕਿਉਂਕਿ ਆਮ ਲੋਕਾਂ 'ਚ ਵਿਚਰਨਾ ਪੈਂਦਾ, ਸਾਡੀ ਪਬਲਿਕ ਡੀਲਿੰਗ ਬਹੁਤ ਜ਼ਿਆਦਾ ਹੁੰਦੀ ਹੈ ਅਤੇ ਸਿਰਫ ਫੋਟੋ ਦੇ ਆਧਾਰ 'ਤੇ ਕਿਸੇ ਨੇ ਸਾਡੇ ਨਾਲ ਫੋਟੋ ਖਿਚਾਈ ਹੈ, ਉਹਦੇ ਆਧਾਰ 'ਤੇ ਇਹ ਯਕੀਨ ਨਾ ਕਦੀ ਕਰਨ ਵੀ ਇਹ ਸਾਡਾ ਨਜ਼ਦੀਕੀ ਹੈ, ਕਰੀਬੀ ਹੈ। ਦੂਸਰਾ, ਮੇਰੇ ਇਹੋ ਜਿਹੇ ਅਨਸਰਾਂ ਨੂੰ ਬਹੁਤ ਸਖਤ ਮੈਸੇਜ ਹੈ ਵੀ ਜੇ ਕੋਈ ਸਾਡੇ ਨਾਂ 'ਤੇ ਫੇਵਰ ਲੈ ਰਹੇ ਹੋ ਜਾਂ ਇੱਦਾਂ ਦਾ ਕੋਈ ਕੰਮ ਕਰ ਰਹੇ ਹੋ ਤਾਂ ਆਪਣਾ ਵਾਚ ਲਓ, ਨਹੀਂ ਤਾਂ ਬਹੁਤ ਸਖਤ ਕਾਰਵਾਈ ਕੀਤੀ ਜਾਏਗੀ। ਅਤੇ ਸੰਗਰੂਰ ਵਾਸੀਆਂ ਨੂੰ ਇਹ ਅਪੀਲ ਹੈ ਕਿ ਸਾਡੇ ਨਾਂ 'ਤੇ ਕੋਈ ਵੀ ਪੈਸੇ ਦੀ ਜਾਂ ਕਿਸੇ ਵੀ ਤਰ੍ਹਾਂ ਦੀ ਮੰਗ ਕਰੇ, ਸੰਗਰੂਰ ਪੁਲਿਸ ਬਹੁਤ ਹੀ ਨੋਨ ਕਰਪਟ ਅਤੇ ਬਹੁਤ ਹੀ ਸਿੱਧੇ ਚਾਲ ਚੱਲਣ ਦੀ ਪੁਲਿਸ ਹੈ ਅਤੇ ਸਾਨੂੰ ਆ ਕੇ ਦੱਸਿਆ ਜਾਏ, ਸਾਨੂੰ ਐਸ ਐਸ ਪੀ ਸਾਹਿਬ ਨੂੰ ਸਿੱਧਾ ਆ ਕੇ ਦੱਸਿਆ ਜਾਏ, ਆਪਾਂ ਉੱਤੇ ਜ਼ਰੂਰ ਬਣਦੀ ਕਾਰਵਾਈ ਕਰਾਂਗੇ।
ਕੀ ਕੀ ਕੁਝ ਬਰਾਮਦ ਹੋਇਆ ਜੀ ਇਹਦੇ?
ਇਹਦੇ ਵਿੱਚ ਬਰਾਮਦਗੀ ਹੈ ਜੀ, ਇੱਕ ਆ ਪਿਸਟਲ ਹੈ ਜੀ ਅਤੇ ਤੀਹ ਹਜ਼ਾਰ ਰੁਪਇਆ, ਇੱਕ ਵਰਦੀ ਹੈ ਅਤੇ ਇੱਕ ਟੀ ਸ਼ਰਟ ਹੈ ਪੁਲਿਸ ਵਾਲੀ, ਜਿਹਦੇ ਪਿੱਛੇ ਪੰ- ਪੰਜਾਬ ਪੁਲਿਸ ਲੱਗਿਆ।
ਇਹ ਵੀ ਵਰਦੀ ਇਹਦੇ ਕੋਲ ਕਿੱਥੋਂ ਆਈ ਜੀ? ਕੀ ਸੀ ਮੁਲਾਜ਼ਮ ਦੀ ਸੀ ਜਾਂ ਇਹਨੇ ਕਿੱਥੋਂ ਕਿੱਥੋਂ ਹਾਇਰ ਕੀਤੀ ਜਾਂ
ਵਰਦੀ ਜੀ ਉਹ ਦੌਰਾਨੇ ਤਫਤੀਸ਼ ਆਪਾਂ ਰਿਮਾਂਡ 'ਚ ਤੁਹਾਨੂੰ ਪੂਰਾ ਕਲੀਅਰ ਕਰ ਦਾਂਗੇ, ਬਟ ਹਜੇ ਤੱਕ ਜਿਵੇਂ ਫੋਟੋਆਂ ਦਿਖਾ ਕੇ ਆਪਣੇ ਆਪ ਨੂੰ ਮੁਲਾਜ਼ਮ ਆਮ ਬੰਦਿਆਂ ਨੂੰ ਸ਼ੋਅ ਕਰਦਾ ਸੀ, ਉੱਦਾਂ ਹੀ ਕਿਸੇ ਟੇਲਰ ਨੂੰ ਆਮ ਕੱਪੜਾ ਮਿਲ ਜਾਂਦਾ ਜੀ ਖਾਕੀ, ਉੱਦਾਂ ਕਰਕੇ ਇਹਨੇ ਕਾਂਸਟੇਬਲ ਦੀ ਵਰਦੀ ਲੈ ਲਈ ਹੋਏਗੀ।
ਪਰ ਜਿਹੜੀ ਟੀ-ਸ਼ਰਟ ਹੈ ਜੀ, ਇਹ ਤੇ ਸੇਮ ਉਹੀ ਲੋਗੋ ਹੈ ਜਿਹੜਾ ਪੁਲਿਸ ਦੇ ਅ, ਵਰਦੀ ਦੇ ਉੱਤੇ ਲੱਗਿਆ ਹੁੰਦਾ।
ਬਿਲਕੁਲ ਜੀ, ਇਹ ਆਮ ਟੇਲਰਸ ਕੋਲ ਹੈਗਾ ਜੀ ਲੋਗੋ, ਇਹ ਕੋਈ ਕੰਟਰੋਲਡ ਨਹੀਂ ਹੈ, ਇਹ ਆਮ ਟੇਲਰਸ ਕਢਾਈ ਕਰਕੇ ਮੰਗਵਾ ਲੈਂਦੇ।
ਕੀ ਕੋਈ ਟੇਲਰ ਦੇ ਤੇ ਨਹੀਂ ਇੱਦਾਂ ਦੀ ਕੋਈ ਅ, ਬਣਦੀ ਆਫੈਂਸ ਕੀ ਉਹ ਜਿਹੜਾ ਇੱਦਾਂ ਦੇ ਦਿੰਦੇ ਨੇ ਕੋਈ ਬਿਨਾਂ I card check ਕੀਤੇ ਜਾਂ ਬਿਨਾਂ ਵੈਰੀਫਾਈ ਕੀਤੇ? ਕਿਉਂਕਿ ਇੱਦਾਂ ਤਾਂ ਫਿਰ ਕੋਈ ਵੀ ਟੈਰਰਿਸਟ ਨੂੰ ਆਪਾਂ ਕਹਿ ਲਈਏ ਬੜਾਵਾ ਦੇ ਰਹੇ ਨੇ ਉਹ ਵੀ।
ਬਿਲਕੁਲ ਜੀ, ਆਪਾਂ ਦੌਰਾਨੇ ਤਫਤੀਸ਼ ਜੇ ਟੇਲਰ ਦੀ ਕੋਈ ਵੀ ਮੈਲਾਫਾਈਡ ਇੰਟੈਂਸ਼ਨ ਹੋਈ, ਜੇ ਤਾਂ ਉਹਨੇ ਇਨੋਸੈਂਟਲੀ ਇਹਨੂੰ ਯਕੀਨ ਕਰਕੇ ਵੀ ਇਹ ਪੁਲਿਸ ਵਾਲਾ ਹੈ ਤਾਂ ਉਹਨੂੰ ਵਰਦੀ ਦੇ ਦਿੱਤੀ ਤਾਂ ਕੋਈ ਚੱਕਰ ਨਹੀਂ ਹੈ। ਜੇ ਉਹਦੀ ਕੋਈ ਮੈਲਾਫਾਈਡ ਇੰਟੈਂਸ਼ਨ ਸਾਹਮਣੇ ਆਈ ਤਾਂ ਆਪਾਂ ਜ਼ਰੂਰ ਉੱਤੇ ਵੀ ਐਕਸ਼ਨ ਲਵਾਂਗੇ।
ਕੀ ਰਿਮਾਂਡ ਦੇ ਵਿੱਚ ਸਾਹਮਣੇ ਆਇਆ ਜੀ, ਜਿਸ ਤਰ੍ਹਾਂ ਪਰਿਵਾਰ ਦਾ ਵੀ ਇਹ ਦੋਸ਼ ਸੀ ਕਿ ਸਾਡੇ ਤੋਂ ਪੈਸੇ ਲੈ ਕੇ ਡਿਪਟੀ ਸਾਹਿਬ ਦੇ ਕੋਲੇ ਸਾਨੂੰ ਨਾਲ ਲੈ ਕੇ ਗਿਆ ਸੀ, ਤੇ ਕੀ ਉਹ ਡਿਪਟੀ ਸਾਹਿਬ ਤੱਕ ਪੈਸੇ ਪਹੁੰਚੇ ਸੀ ਜਾਂ ਰਸਤੇ 'ਚ ਹੀ ਕਿਤੇ ਖੁਰਦ ਬੁਰਦ ਇਹਦੇ ਵੱਲੋਂ ਕੀਤੇ ਗਏ?
ਨਹੀਂ, ਬਿਲਕੁਲ ਨਹੀਂ।
ਕਿਉਂਕਿ ਪਰਿਵਾਰ ਨਾਲ ਗਿਆ ਸੀ ਪੈਸੇ ਲੈ ਕੇ ਜੀ ਉਹ।
ਇਹ ਪਰਿਵਾਰ ਦਾ ਇਹ ਦੋਸ਼ ਸੀ ਵੀ ਸਾਨੂੰ ਇੱਥੇ ਇਹਨੇ ਗੱਡੀ 'ਚ ਬਿਠਾ ਕੇ ਸਾਡੇ ਤੋਂ ਪੈਸੇ ਲਏ ਅਤੇ ਬਾਅਦ 'ਚੋਂ ਇਹ ਡਿਪਟੀ ਸਾਹਿਬ ਨਾਲ ਆਪ ਮਿਲ ਕੇ ਸਾਡਾ ਇਹਨੇ ਕੰਮ ਕਰਾਉਣ ਦੀ ਸਾਨੂੰ ਵਿਸ਼ਵਾਸ ਦਵਾਇਆ।
ਨਹੀਂ, ਉਹ ਕਹਿ ਰਹੇ ਸੀ ਡਿਪਟੀ ਸਾਹਿਬ ਦੇ ਕਮਰੇ ਤੱਕ ਨਾਲ ਗਏ ਆ ਜੀ, ਉਹਦੇ ਉਹ ਜੇਬ 'ਚ ਪੈਸੇ ਪਾ ਕੇ ਲੈ ਕੇ ਗਏ ਤੇ ਕਮਰੇ ਦੇ ਬਾਹਰ ਸਾਨੂੰ ਬਿਠਾ ਕੇ ਤੇ ਆਪ ਅੰਦਰ ਚਲਾ ਗਿਆ।
ਨਹੀਂ ਜੀ, ਇਹ ਇਹੋ ਜਿਹੀ
ਮੇਰੇ ਕੋਲ ਇੰਟਰਵਿਊ ਹੈ ਜਿਹਦੇ ਮੈਂ ਪਰਿਵਾਰ ਦੀ ਇੰਟਰਵਿਊ ਕੀਤੀ ਹੈ ਜੀ।
ਰਾਈਟ ਜੀ, ਪਰਿਵਾਰ ਸਾਨੂੰ ਵੀ ਮਿਲਿਆ ਸੀ ਜੀ। ਇਹਦੇ ਵਿੱਚ ਬੇਸਿਕਲੀ ਉਹਨਾਂ ਦਾ ਇਹੀ ਕਹਿਣਾ ਸੀ ਵੀ ਡਿਪਟੀ ਸਾਹਿਬ ਨਾਲ ਸਾਨੂੰ ਨਹੀਂ ਮਿਲਾਇਆ ਗਿਆ, ਬਟ ਇਹ ਬੰਦਾ ਭਾਵੇਂ ਮਿਲਦਾ ਹੋਵੇ ਰੂਟੀਨ 'ਚ, ਭਾਵੇਂ ਨਾ ਮਿਲਦਾ ਹੋਵੇ, ਬਟ ਡਿਪਟੀ ਸਾਹਿਬ ਦਾ ਇਹਨਾਂ ਕੋਈ ਤਾਲੁਕਾਤ ਨਹੀਂ ਹੈ ਸਾਡੀ ਤਫਤੀਸ਼ 'ਚ।
ਇਹ 'ਚ ਰੇਪ ਕੇਸ, ਆਪਣਾ ਰੇਪ ਦਾ ਸੈਕਸ਼ਨ ਹੈ?
ਹਾਂਜੀ,
ਰੇਪ ਦਾ ਰੇਪ ਦਾ ਸੈਕਸ਼ਨ ਹੈ?
ਇਹ ਬੇਸਿਕਲੀ ਜਿਹੜੀ ਇਨਕੁਆਇਰੀ ਚੱਲ ਰਹੀ ਸੀ ਉਹ ਰੇਪ ਦੀ ਚੱਲ ਰਹੀ ਸੀ। ਜੇ ਜਿਸ ਇਨਕੁਆਇਰੀ 'ਚ ਇਹ ਠੱਗੀ ਮਾਰਨਾ ਚਾਹੁੰਦਾ ਸੀ ਤਾਂ ਇਹਨੇ ਮਾਰੀ ਵੀ।
ਨਹੀਂ, ਜਿਹੜਾ ਆਪਾਂ ਬੋਡੀ ਐਕਸਪਲੋਇਟੇਸ਼ਨ ਦਾ ਲਿਖਿਆ ਜੀ, ਉਹ ਰੇਪ ਲਈ ਹੈ?
ਹਾਂਜੀ,
ਬੋਡੀ ਐਕਸਪਲੋਇਟੇਸ਼ਨ ਬਾਰੇ ਹੀ ਹੈ, ਉਹ ਰੇਪ ਲਈ ਹੈ।
ਬੇਸਿਕਲੀ ਇੱਕ ਡੀਐਸਪੀ ਸਾਹਿਬ ਕੋਲ ਇਨਕੁਆਇਰੀ ਚੱਲ ਰਹੀ ਸੀ, ਜਿਹੜੇ ਇਨਕੁਆਇਰੀ 'ਚ ਦੋਸ਼ੀ ਸੀਗੇ ਉਹਨਾਂ ਤੋਂ ਇਹ ਠੱਗੀ ਮਾਰ ਗਿਆ, ਉਹਨਾਂ ਖਿਲਾਫ ਇਨਕੁਆਇਰੀ ਚੱਲ ਰਹੀ ਸੀ ਰੇਪ ਦੀ ਜੀ।
ਉਹਦਾ ਰੇਪ ਲਈ ਉਹ ਸੀਗਾ on the on the sovereign ਨੂੰ ਮੈਰਿਜ ਲਈ ਨਹੀਂ ਸੀ, ਉਹਦੀ।
ਹਾਂਜੀ ਹਾਂਜੀ, ਸ਼ੋਸ਼ਣ ਦੀ basically live in relationship, live in live in relationship ਜੀ, ਸੈਕਸ਼ਨ ਉਣਾਹਠ ਬੀਐਨਐਸ, ਉਹਦੀ ਚੱਲ ਰਹੀ ਸੀ ਇਨਕੁਆਇਰੀ। ਹਾਂਜੀ
ਇਹ ਸਤਾਰਾਂ ਲੱਖ ਦੇ ਵਿੱਚੋਂ ਸਿਰਫ ਸਾਡੇ ਤੀਹ ਹਜ਼ਾਰ ਦੀ ਵੀ ਰਿਕਵਰੀ ਹੋਈ ਹੈ।
ਹਾਂਜੀ ਹਾਂਜੀ, ਤਾਂ ਹੀ ਆਪਾਂ ਇਹਦਾ ਹੋਰ ਰਿਮਾਂਡ ਲੈ ਰਹੇ ਹਾਂ ਜੀ। ਦੂਸਰੇ ਜਿਹੜਾ ਮੁਕੱਦਮਾ ਉਹ 'ਚ ਵੀ ਰਿਮਾਂਡ ਲਵਾਂਗੇ।
ਤਾਂ ਇਹ- ਇਹਦੇ ਉੱਪਰ ਹੋਰ ਕਿੰਨੇ ਕੁ ਮੁਕੱਦਮੇ ਦਰਜ ਹੋਏ ਪਏ ਨੇ?
ਇਸ ਤੋਂ ਇਲਾਵਾ ਜੀ ਕੋਈ ਮੁਕੱਦਮਾ ਸਾਹਮਣੇ ਨਹੀਂ ਆਇਆ, ਬਾਕੀ ਨਾਲ ਦੇ ਜ਼ਿਲ੍ਹੇ 'ਚ ਕੋਈ ਪੈਂਡਿੰਗ ਪੜਤਾਲ ਜਾਂ ਤਫਤੀਸ਼ ਜਾਂ ਮੁਕੱਦਮਾ ਉਹ ਆਪਾਂ ਪਤਾ ਕਰਾ ਰਹੇ ਹਾਂ ਜੀ।